ਕੁਦਰਤ ਦੀ ਇੱਕ ਚੀਜ਼ ਦਿਖਾਉਣ ਲੱਗਿਆ, ਮਾਰਿਓ ਨਿਗਾਹ ਮਾੜੀ ਜਿਹੀ। ਦੇਸੀ ਭਾਸ਼ਾ 'ਚ ਆਪਾਂ ਕਹਿ ਲਈਏ ਵੀ ਰੱਜ ਕੇ ਕੁੱਤੇ ਖਾਣੀ ਹੋਈ ਹੈ ਵੀ ਕਦੇ ਉੱਤੋਂ ਦੀ ਲੰਘ ਜਾ ਕਦੇ ਕੁਛ। ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪਾਗੇ ਆਪਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਵਿੱਚ ਲਿਖਿਆ ਮਿੱਤਰੋ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਕੁਦਰਤ ਬੜੀ ਪਿਆਰੀ ਚੀਜ਼ ਆ ਮਿੱਤਰੋ, ਕੁਦਰਤ ਨੂੰ ਪਿਆਰ ਕਰਨਾ ਚਾਹੀਦਾ। ਹੁਣ ਕੁਦਰਤ ਦੀ ਇੱਕ ਚੀਜ਼ ਦਿਖਾਉਣ ਲੱਗਿਆ, ਮਾਰਿਓ ਨਿਗਾਹ ਮਾੜੀ ਜਿਹੀ। ਆਹ ਕਣਕ ਪਹੀ ਦੇ ਵਿੱਚ ਆਪਣੇ ਆਪ ਹਰੀ ਹੋਈ ਆ, ਕਿਸੇ ਨੇ ਇਹਨੂੰ ਬੀਜਿਆ ਨਹੀਂ, ਕੋਈ ਇਹਨੂੰ ਡਾਈ, ਕੋਈ ਪਾਣੀ, ਕੋਈ ਸੇਵਾ ਸੰਭਾਲ ਨਹੀਂ। ਤੇ ਇਹਨਾਂ ਬੂਟਿਆਂ ਦੇ ਨਾਲ ਜਾਣੀ ਦੇਸੀ ਭਾਸ਼ਾ 'ਚ ਆਪਾਂ ਕਹਿ ਲਈਏ ਵੀ ਰੱਜ ਕੇ ਕੁੱਤੇ ਖਾਣੀ ਹੋਈ ਹੈ ਵੀ ਕਦੇ ਉੱਤੋਂ ਦੀ ਲੰਘ ਜਾ ਕਦੇ ਕੁਛ, ਉਹ ਕੁਛ ਹੋਇਆ। ਹੁਣ ਪਹਿਲਾਂ ਮੈਂ ਤੁਹਾਨੂੰ ਇਹਦੇ ਟਿੱਲਰ ਗਿਣਾਉਣਾ, ਫਿਰ ਦਿਖਾਊਂ ਜੇ ਤੇ ਆਪਣਾ ਜ਼ੋਰ ਲੱਗਿਆ ਹੋਇਆ। 1, 2, 3, 4, 5, 6, 7, 8, 9, ਚਲਾ 10ਵਾਂ ਛੋਟਾ ਇਹਨੂੰ ਵੀ ਗਿਣ ਲਾ, 10, 11, 12 ਤੇ ਇੱਕ 13, ਤੇ ਇੱਕ ਆਹ ਜਿਹੜਾ 14ਵਾਂ ਵਿੱਚ ਆ ਖੜਾ, ਇਹ ਵੀ ਬਣ ਚੱਲਿਆ ਨਹੀਂ। 14 ਟਿੱਲਰ ਖੜੀ ਖੜੀ ਆ, ਜਿਹੜੀ ਕੁਦਰਤ ਨੇ ਚੀਜ਼ ਦਿੱਤੀ ਆ। ਹੁਣ ਦਿਖਾਉਣੇ ਜਿਨ੍ਹਾਂ ਤੇ ਆਪਣਾ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ, ਦਿਨ ਰਾਤ ਉੱਠਦੇ ਬਹਿੰਦੇ ਸੁਫਨਿਆਂ 'ਚ ਵੀ ਇਹਨੂੰ ਕਰਗੇ। ਆਹ ਲਓ ਜੀ, ਪੂਰਾ ਫੁੱਲ ਜ਼ੋਰ ਲੱਗਿਆ ਹੋਇਆ ਕਣਕ ਤੇ। ਇਹਦੇ ਵੀ ਕਰੋ ਟਿੱਲਰ ਗਿਣਤੀ, 1, 2 ਆ ਗਏ, 2, ਚਲੋ ਤੀਜਾ ਵੀ ਬਣ ਚੱਲਿਆ ਇਹਦੇ ਚੋਂ ਨਾਲ, 3, 4, 5, 6 ਤੇ 7 ਤੇ 1 8। ਇਹਦੇ ਅੱਠਾਂ ਟਿੱਲਰਾਂ ਦੇ ਵਿੱਚ ਵੀ ਗਿਣ ਲਓ ਵੀ ਜਾਣੀ ਤਿੰਨ ਤਾਂ ਹੈਗੇ ਜਮਾਂ ਬੇਕਾਰ ਹੀ ਬਰੀਕ ਆ, ਪੰਜ ਕਾਮਯਾਬ ਆ। ਉਦੋਂ ਗਾਹਾਂ ਵਾਲੇ ਤੇ ਆ ਜਾਓ, 1, 2, 3, ਇਹਦੀ ਵੀ ਸਤਿ ਸ੍ਰੀ ਅਕਾਲ, 1 ਆ, ਦੂਜਾ, ਤੀਜਾ, ਚੌਥਾ ਤੇ ਪੰਜਵਾਂ। ਕਿਸੇ ਨੂੰ ਵੀ ਫੜ ਲਓ, ਕਿਸੇ ਬੂਟੇ ਨੂੰ ਵੀ। ਲਓ ਗਾਹਾਂ ਵਾਲੇ ਤੇ ਆ ਜਾਓ, 1, 2, 3, 4 ਤੇ ਆ ਪੰਜਵਾਂ, ਛੇਵਾਂ ਤੇ ਸੱਤਵਾਂ। ਮਤਲਬ ਇਹਦੇ ਹੋ ਗਏ ਟਿੱਲਰ ਜੀ 5 ਤੋਂ 7 ਜੇ ਤੇ ਪੂਰਾ ਫੁੱਲ ਆਪਣੀ ਮਿਹਨਤ ਕੀਤੀ ਆ। ਆਹ ਕਣਕ ਜਿਹੜੀ ਪਹੀ ਦੇ ਵਿੱਚ ਆਪਦੇ ਆਪ ਉੱਗੀ ਆ, ਇਹਦੇ ਟਿੱਲਰ ਤੁਹਾਨੂੰ ਗਿਣਾ ਹੀ ਦਿੱਤੇ ਸੀ। ਇਹ ਤੇ ਸਾਰੀ ਤੇ ਨਿਗਾਹ ਮਾਰੋ ਕਿਰਾ, ਆਏਂ ਨਹੀਂ ਵੀ ਇਕੱਲਾ ਇੱਕ ਹੀ ਮੈਂ ਦਿਖਾਇਆ। ਉਹ ਦੁੱਗਾ ਵਾਲੀ ਤੇ ਆ ਜਾਓ, ਇਹਦੇ ਵੀ ਤੁਸੀਂ ਹੁਣ ਤੱਕ ਨਾ ਗਿਣ ਲਿਓ। ਆਹ ਖੜੇ, ਇਹਦੇ ਵੀ ਗਿਣ ਲਿਓ, ਮਾਰੋ ਨਿਗਾਹ।
ਬਹੁਤ ਕੁਛ ਸਿੱਖਣ ਨੂੰ ਮਿੱਤਰਾ ਇਸ ਦੁਨੀਆ ਦੇ ਵਿੱਚ ਨਾ, ਬੰਦਾ ਸਿੱਖਦਾ ਸਿੱਖਦਾ ਦੁਨੀਆ ਤੋਂ ਚਲਿਆ ਜਾਂਦਾ, ਪਰ ਸਮਝ ਹੀ ਨਹੀਂ ਜਾਂਦੀ ਇਹ ਕੁਦਰਤ ਵੀ ਇਹਦੇ ਕੀ ਰੰਗ ਆ। ਲਓ, ਤੇ ਕਹਿਣ ਤੋਂ ਭਾਵ ਮਿੱਤਰ ਇਹੀ ਆ, ਜਿਹੜੀ ਔਰਗੈਨਿਕ ਚੀਜ਼ ਆ, ਆਪਣੇ ਆਪ ਜਿਹੜੀ ਚੀਜ਼ ਹੋਈ ਆ ਉਹ ਉਹੀ ਹੁੰਦੀ ਆ। ਤੇ ਜਿਹੜੀ ਆਪਾਂ ਨੂੰ ਯੂਨੀਵਰਸਿਟੀਆਂ ਪ੍ਰੈਕਟਿਸ ਦਿੰਦੀਆਂ ਵਾ, ਜਿਵੇਂ ਗੁਰਪ੍ਰੀਤ ਦਬੜੀ ਖਾਨੇ ਵਾਲਾ ਕਹਿੰਦਾ ਹੁੰਦਾ, ਗਲਤ ਦਿੰਦੀਆਂ ਉਹ। ਕੱਚੀ ਉਮਰ ਕਣਕ ਨੂੰ ਪਾਣੀ ਲਵਾਉਣਾ, ਫਿਰ ਨਦੀਨ ਹੋਣਗੇ, ਫਿਰ ਰੇਹਾਂ ਸਪਰੇਹਾਂ ਕਰਾਉਣੀਆਂ। ਮੰਨ ਲਓ ਉਹਨਾਂ ਨੇ ਆਪਦੀ ਕਮਾਈ ਦਾ ਸਾਧਨ ਆ, ਜੱਟ ਕੋਲੇ ਤੱਕ ਝਾੜ ਭਲਾ ਵੱਧ ਜੇ 20 ਕਿੱਲੋ ਲਾਟ ਦੇ ਵਿੱਚ। ਚੱਲ ਰੱਬ ਊਂ ਤਾਂ ਸਭ ਤੇ ਭਲੀ ਕਰੇ, ਜੇ ਕੋਈ ਊਚ ਨੀਚ ਹੋਈ ਤੇ ਇਹ ਕਣਕ ਡਿੱਗੂਗੀ। ਆਹ ਕਣਕ ਜਿਹੇ ਬੂਟੇ ਸਿਰੇ ਤੱਕ ਚੜ੍ਹੇ ਨਾ, ਇਹਨਾਂ ਤੇ ਕੋਈ ਦੁਬਾਰੇ ਹਲ ਪੱਠਾ ਚੱਲਿਆ, 99.9% ਇਹ ਕਣਕ ਨਹੀਂ ਡਿੱਗੂਗੀ। ਇਹ ਵੀ ਆਪਾਂ ਸਾਂਝ ਪਾਵਾਂਗੇ ਜਦੋਂ ਆਪਾਂ ਕਣਕ ਵੱਢੀ ਉਹਨਾਂ ਦਿਨਾਂ 'ਚ ਜਾ ਕੇ ਫੇਰ। ਧੰਨਵਾਦ ਜੀ।